ਜੇ ਡਿਬੇਟ ਲਈ ਅੰਮ੍ਰਿਤਪਾਲ ਨੂੰ ਖੁੱਲ੍ਹਾ ਸੱਦਾ ਦੇ ਰਹੇ ਹੋ ਤਾਂ ਉਹਦੇ ਪਿੱਛੇ ਕੋਈ ਕਾਰਨ ਹੋਏਗਾ ਨਾ?
ਮੈਂ ਸਾਰੀਆਂ ਧਿਰਾਂ ਨੂੰ ਸੱਦਾ ਦਿੱਤਾ ਸੀਗਾ। ਦਿੱਲੀ ਦੇ ਨਾਲ ਸੰਬੰਧਿਤ ਜਿਹੜੀਆਂ ਤਾਕਤਾਂ ਨੇ, ਪੰਥ ਵਿਰੋਧੀ, ਪੰਜਾਬ ਵਿਰੋਧੀ ਸ਼ਕਤੀਆਂ ਦਾ ਵੀ ਮੇਰੇ ਵਿਰੁੱਧ ਪੂਰਾ ਜ਼ੋਰ ਲੱਗਾ ਹੋਇਆ ਹੈ।
ਤੁਸੀਂ ਕਿਹਾ ਦਿੱਲੀ ਨਾਲ ਲੜਾਈ ਹੈ, ਹਾਕਮ ਨਾਲ ਲੜਾਈ ਹੈ। ਜਦੋਂ ਬੀਜੇਪੀ ਨਾਲ 10 ਸਾਲ ਅਲਾਇੰਸ ਰਿਹਾ, ਉਦੋਂ ਇਹ ਗੱਲ ਯਾਦ ਨਹੀਂ ਆਈ ਸ਼੍ਰੋਮਣੀ ਅਕਾਲੀ ਦਲ ਨੂੰ? ਹੁਣ ਪੰਜਾਬ ਬਨਾਮ ਦਿੱਲੀ ਦਾ ਹੋਕਾ ਦੇ ਰਹੇ। ਤੇ ਹੁਣ ਅਕਾਲੀ ਦਲ ਦਾ ਕੀ ਅਕਸ ਹੈ ਪੰਜਾਬ 'ਚ?
ਸਮੁੱਚੇ ਪੰਜਾਬ 'ਚ ਤੁਸੀਂ ਦੇਖੋ, ਪੰਜਾਬ ਬਚਾਓ ਯਾਤਰਾ ਹੋਈ ਹੈ। ਯਾਤਰਾ ਦੇ ਵਿੱਚ ਜਿਸ ਤਰ੍ਹਾਂ ਦਾ ਲੋਕਾਂ ਦਾ
ਇੱਦਾਂ ਪੰਜਾਬ ਕਿਵੇਂ ਬਚੇਗਾ ਜੀ? ਡੇਰਾ ਸਿਰਸਾ ਵਾਲੇ ਤੇ ਹੁਣ ਅਕਾਲੀ ਦਲ ਦਾ ਕੀ ਸਟੈਂਡ ਹੈ?
ਅਕਾਲੀ ਦਲ ਦਾ ਜਿਹੜਾ ਸਰਸੇ ਵਾਲੇ ਦੇ ਨਾਲ ਜੋ ਇੱਕ ਸਿੱਖ ਦਾ ਫਰਜ਼ ਬਣਦਾ ਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ ਕਿ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਸਾਂਝ ਨਹੀਂ ਰੱਖਣੀ, ਅਕਾਲੀ ਦਲ ਉਸ ਗੱਲ ਤੇ ਖਲੋਤਾ ਹੈ ਔਰ ਤੋਂ ਬਾਅਦ ਅਕਾਲੀ ਦਲ ਦਾ ਕੋਈ ਸੰਬੰਧ ਨਹੀਂ ਗਾ।
ਮਾਫੀ ਦੇਣੀ ਚਾਹੀਦੀ ਸੀ ਵੈਸੇ?
ਮੈਂ ਕਦੋਂ ਕਹਿੰਦਾ ਮਾਫੀ ਦੇਣੀ ਚਾਹੀਦੀ ਸੀ? ਸਭ ਤੋਂ ਪਹਿਲਾਂ ਤਾਂ ਵਿਰੋਧ ਕਰਨ ਵਾਲੇ ਤੇ ਜਿਸ ਦਿਨ ਮੇਰੇ ਕੰਨ 'ਚ ਆਵਾਜ਼ ਪਈ ਹੈ, ਜਦੋਂ ਮਾਫੀ ਹੋਈ ਹੈ, ਕੁਝ ਸਮੇਂ ਬਾਅਦ ਹੀ ਮੇਰੇ ਕੰਨ 'ਚ ਪਈ, ਤੇ ਮੈਂ ਤਾਂ ਭਰੀ ਮੀਟਿੰਗ 'ਚ ਕਹਿੰਦਾ ਸੀ ਗਲਤ ਹੋਇਆ।
ਮੁੱਦੇ ਕੀ ਨੇ ਅਕਾਲੀ ਦਲ ਦੇ ਕੋਲ? ਕਿਹੜੇ ਮੁੱਦਿਆਂ ਨਾਲ ਚੋਣ ਲੜ ਰਹੀ ਹੈ ਅਕਾਲੀ ਦਲ?
ਦੁੱਖ ਨੂੰ ਮੈਂ ਮਹਿਸੂਸ ਕਰਦਾ ਹਾਂ, ਉਹ ਸਾਰੇ ਪੰਜਾਬੀਆਂ ਦਾ ਸਾਂਝਾ ਆ। ਉਹ ਕਿਸੇ ਨਾਲ ਵੀ ਬੇਇਨਸਾਫੀ ਹੋਵੇ, ਉਹ ਹੈਗਾ ਬੰਦੀ ਸਿੰਘਾਂ ਦਾ ਮਸਲਾ।
ਕੀ ਦੁੱਖ ਹੈ?
ਉਹ ਸੱਤ ਸਿੰਘ ਨੇ ਜਿਨ੍ਹਾਂ 'ਚ ਭਾਈ ਰਾਜੋਆਣਾ ਫਾਂਸੀ ਦੀ ਸਜ਼ਾ 'ਚ ਹੈ, ਭਾਈ ਹਵਾਰਾ 28 ਸਾਲ ਤੋਂ ਹੈ, ਭਾਈ ਭਿਉਰਾ 28 ਸਾਲ ਤੋਂ ਹੈ, ਪ੍ਰੋਫੈਸਰ ਦਵਿੰਦਰਪਾਲ ਸਿੰਘ 29 ਸਾਲ ਤੋਂ ਹੈ, ਭਾਈ ਗੁਰਮੀਤ ਸਿੰਘ ਇੰਜੀਨੀਅਰ ਜਿਹੜਾ 28 ਸਾਲ ਬਾਅਦ ਪੱਕੀ ਜ਼ਮਾਨਤ ਤੇ ਆਇਆ, 9-10 ਮਹੀਨੇ ਬਾਹਰ ਰਿਹਾ, ਉਹਦੀ ਪੱਕੀ ਜ਼ਮਾਨਤ ਰੱਦ ਕਰਕੇ ਬਿਨਾਂ ਕਿਸੇ ਕਾਰਨ ਤੋਂ ਫਿਰ ਜੇਲ੍ਹੇ ਭੇਜ ਦਿੱਤਾ ਗਿਆ।
ਠੀਕ ਹੈ। ਵਾਪਸ
ਕਿਸੇ ਨੂੰ ਪਤਾ ਹੈ? ਦਸੰਬਰ 1991 ਚ NSA ਲੱਗਦੀ, ਜਿਹੜੀ ਪੰਜਾਬ 'ਚ ਆਖਰੀ ਲੱਗਦੀ, ਉਹ ਵੀ ਮੇਰੇ ਤੇ ਲੱਗਦੀ। ਹਾਂਜੀ, 3 ਸਾਲ ਮੈਂ NSA 'ਚ ਕੱਟੇ। ਇੱਕ ਤਰ੍ਹਾਂ ਉਦੋਂ 2 ਸਾਲ ਦੀ ਹੁੰਦੀ ਸੀ, ਫਿਰ ਬਾਅਦ 'ਚ 1 ਸਾਲ ਦੀ ਹੋ ਗਈ, ਮੈਂ ਉਹ ਵੀ ਕੱਟੀ। ਤੇ ਸਾਨੂੰ ਤਾਂ ਜੇਲ੍ਹ ਚੋਂ ਅਸੀਂ ਰਿਹਾ ਮਗਰੋਂ ਨੇ ਚੱਕ ਕੇ ਅਗਲੇ ਬਾਹਰ ਪਹਿਲੋਂ ਲੈ ਜਾਂਦੇ ਸੀ, ਥਾਣਿਆਂ 'ਚ ਘੁਮਾ ਘੁਮੂ ਕੇ ਫਿਰ ਜੇਲ੍ਹੇ ਭੇਜ ਦਿੰਦੇ ਸੀਗੇ। ਮੈਨੂੰ ਆਪਦੇ ਬਾਪ ਦੀ ਮੌਤ ਦਾ 6 ਮਹੀਨੇ ਬਾਅਦ ਪਤਾ ਲੱਗਾ। ਆਪਦੀ ਬਾਪ, ਮੈਂ ਜੇਲ੍ਹ ਦੇ ਵਿੱਚ ਸੀਗਾ, ਮੇਰਾ ਬਾਪ ਚੜ੍ਹਾਈ ਕਰ ਗਿਆ। ਇਹ ਜਿਹੜੇ ਮਸਲੇ ਹੈ, ਜਿਹੜੀਆਂ ਬੇਇਨਸਾਫੀਆਂ ਦੇ ਹੈ।
ਨਸ਼ਾ ਖਤਮ ਕਰੇਗੀ ਅਕਾਲੀ ਦਲ? ਬਹੁਤ ਸਰਕਾਰਾਂ ਆਈਆਂ, ਕਸਮਾਂ ਖਾਧੀਆਂ ਗਈਆਂ, ਬਹੁਤ ਸਰਕਾਰਾਂ ਤੇ ਇਲਜ਼ਾਮ ਲੱਗੇ ਨਸ਼ਾ ਵਿਕਾਉਣ ਦੇ, ਬਹੁਤ ਸਰਕਾਰਾਂ ਨੇ ਕਿਹਾ ਕਿ ਇੰਨੇ ਮਹੀਨੇ 'ਚ ਖਤਮ ਕਰ ਦਾਂਗੇ। ਨਸ਼ਾ ਜਿਉਂ ਦਾ ਤਿਉਂ ਵਿਕ ਰਿਹਾ ਹੈ, ਸ਼ਾਇਦ ਵੱਧ ਗਿਆ, ਹੋਮ ਡਿਲੀਵਰੀ ਤੱਕ ਹੋ ਰਹੀ ਹੈ ਨਸ਼ੇ ਦੀ।
ਜਿਹੜਾ ਵੀ ਕੋਈ ਪੀਂਦਾ ਫੜਿਆ ਗਿਆ ਜਾਂ ਪੀਣ ਦੇ ਦੋਸ਼ 'ਚ ਫੜਿਆ ਗਿਆ, ਉਹ ਜੇਲ੍ਹ 'ਚ ਬੰਦ ਹੋਊਗਾ।
ਜੇਲ੍ਹਾਂ 'ਚ ਨਸ਼ੇ ਨਹੀਂ ਮਿਲਦੇ?
ਮੈਂ ਜੇਲ੍ਹ ਆਮ ਇਹਨਾਂ ਜੇਲ੍ਹਾਂ ਦੀ ਗੱਲ ਨਹੀਂ ਕਰਦਾ, ਇੱਕ ਸੈਪਰੇਟ ਜੇਲ੍ਹ ਜਿਹੜੀ ਹੈ ਅਜਿਹੇ ਲੋਕਾਂ ਵਾਸਤੇ।
ਉੱਥੇ ਨਸ਼ਾ ਨਹੀਂ ਮਿਲੇਗਾ?
ਨਹੀਂ ਮਿਲੇਗਾ।
ਲੋਕ ਸਭਾ ਚੋਣਾਂ ਦੇ ਰੰਗ ਵਿੱਚ ਰੰਗਿਆ ਹੋਇਆ ਪੰਜਾਬ ਤੇ ਪੰਜਾਬ ਦੀ ਪੰਥਕ ਸੀਟ ਖਡੂਰ ਸਾਹਿਬ। ਮਾਝੇ ਖਿੱਤੇ ਦਾ ਇਹ ਸ਼ਹਿਰ ਹੈ ਔਰ ਸਿੱਖ ਭਾਈਚਾਰੇ ਲਈ ਇੱਕ ਖਾਸ ਅਹਿਮੀਅਤ ਰੱਖਦਾ, ਔਰ ਸਿਰਫ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਖਡੂਰ ਸਾਹਿਬ ਦੀ ਸੀਟ ਦੀ ਬਹੁਤ ਚਰਚਾ ਛਿੜੀ ਹੋਈ ਹੈ। ਪੰਜ ਕੋਨਾ ਮੁਕਾਬਲਾ ਹੈ, ਸਾਰੀਆਂ ਪਾਰਟੀਆਂ ਨੇ ਆਪਣੇ ਮੰਝੇ ਹੋਏ ਖਿਡਾਰੀ ਮੈਦਾਨ 'ਚ ਉਤਾਰੇ ਨੇ। ਅਜਿਹੇ ਦੇ ਵਿੱਚ ਆਜ਼ਾਦ ਉਮੀਦਵਾਰ ਅਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਸਿੰਘ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਪਰ ਅੱਜ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਪੰਥਕ ਚਿਹਰਾ ਵਿਰਸਾ ਸਿੰਘ ਵਲਟੋਹਾ ਮੌਜੂਦ ਨੇ। ਸਵਾਗਤ ਹੈ ਜੀ ਡੇਲੀ ਪੋਸਟ ਪੰਜਾਬੀ।
ਬਹੁਤ ਮਿਹਰਬਾਨੀ ਤੁਹਾਡਾ, ਧੰਨਵਾਦ।
ਕਿਵੇਂ ਦਾ ਰਿਸਪੌਂਸ ਹੈ ਜੀ ਖਡੂਰ ਸਾਹਿਬ?
ਕੀ ਟਾਈਮ ਹੋਇਆ?
8।
ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਮੈਂ ਲੋਕਾਂ 'ਚ ਰਿਹਾ ਤੇ ਮੇਰੇ ਚਿਹਰੇ ਦੀ ਲਾਲੀ ਤੋਂ ਨਹੀਂ ਜਾਪਦਾ ਤੁਹਾਨੂੰ ਵੀ ਕੀ ਹਾਲਾਤ ਹੈ? ਹਾਂਜੀ,
ਕੌਨਫੀਡੈਂਟ ਤਾਂ ਸਾਰੇ ਹੀ ਨੇ, ਹਰ ਪਾਰਟੀ ਦਾ ਹਰ ਉਮੀਦਵਾਰ 13-0 13-0।
ਇਹ ਚਲੋ ਚਲੋ 13-0 ਕਹਿਣ ਵਾਲਿਆਂ ਦੇ ਵਾਰੇ ਵਾਰੇ ਜਾਈਏ। ਗੱਲ ਹੈਗੀ ਹੈ ਕਿ ਗੱਲ ਇਹ ਹੈ ਮੋਟੀ ਜੀ ਕਿ ਜਿਨ੍ਹਾਂ ਲੋਕਾਂ ਦੇ ਵਿੱਚ ਤੁਸੀਂ ਰਹਿੰਦੇ ਸੀ ਨਾ, ਜਿਹੜੇ ਲੋਕ ਤੁਹਾਨੂੰ ਜਾਣਦੇ ਨੇ ਤੇ ਜਿਨ੍ਹਾਂ ਦੀ ਨਬਜ਼ ਤੁਸੀਂ ਜਾਣਦੇ ਜੀ, ਤੇ ਫਿਰ ਆਪਣੇ ਆਪ ਹੀ ਉਹ ਜਿਹੜਾ ਸਭ ਕੁਝ ਪਹਿਲਾਂ ਹੀ ਪਤਾ ਲੱਗ ਜਾਂਦਾ ਹੈ ਕਿ ਗੱਲ ਕਿੱਥੇ ਖੜੋਤੀ ਹੈ।
ਤੁਸੀਂ ਨਹੀਂ ਕਹੋਗੇ?
ਅੱਜ ਤੁਸੀਂ ਵੀ ਕਿਹਾ ਕਿ ਪੰਜ ਕੋਨਾ ਮੁਕਾਬਲਾ ਹੈ, ਤੇ ਤੁਹਾਡੇ ਵਰਗੇ ਕਈ ਪੱਤਰਕਾਰ ਵੀ ਮੈਨੂੰ ਸਵਾਲ ਕਰਦੇ, ਸ਼ਾਇਦ ਤੁਹਾਡਾ ਅਗਲਾ ਸਵਾਲ ਵੀ ਇਹੀ ਹੋਵੇ ਕਿ ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ। ਹੋ ਸਕਦਾ ਨਾ?
ਬਿਲਕੁਲ ਬਿਲਕੁਲ।
ਤੇ ਮੈਂ ਦੱਸ ਦਵਾਂ ਜੀ, ਮੈਂ ਮੁਕਾਬਲੇ ਬਾਰੇ ਸੋਚਦਾ ਹੀ ਨਹੀਂ। ਉਹ ਆਪਣੀ ਥਾਂ ਉਮੀਦਵਾਰ ਨੇ, ਸਾਰੇ ਹੀ ਵੱਖ-ਵੱਖ ਪਾਰਟੀਆਂ ਤੋਂ ਵੱਖ-ਵੱਖ ਉਮੀਦਵਾਰ ਨੇ।
ਪਰ ਤੁਸੀਂ ਕੰਪੈਰੀਜ਼ਨ ਤਾਂ ਕਰਦੇ ਹੀ ਹੋ ਨਾ।
ਨਹੀਂ, ਮੈਂ ਜਿਹੜੀ
ਤੁਸੀਂ ਜੇ ਡਿਬੇਟ ਲਈ ਅੰਮ੍ਰਿਤਪਾਲ ਨੂੰ ਖੁੱਲ੍ਹਾ ਸੱਦਾ ਦੇ ਰਹੇ ਹੋ ਤਾਂ ਉਹਦੇ ਪਿੱਛੇ ਕੋਈ ਕਾਰਨ ਹੋਏਗਾ ਨਾ?
ਮੈਂ ਪਹਿਲਾਂ ਮੈਨੂੰ ਆਹ ਗੱਲ ਪੂਰੀ ਕਰ ਲੈਣ ਦਿਓ।
ਕਰੋ ਜੀ ਕਰੋ।
ਉਹ ਆਪਣੀ ਥਾਂ ਤੇ ਇਲੈਕਸ਼ਨ ਲੜ ਰਹੇ ਸਾਰੇ, ਮੈਂ ਵੀ ਇਲੈਕਸ਼ਨ ਲੜ ਰਿਹਾ, ਪਰ ਮੇਰਾ ਨਿਸ਼ਾਨਾ ਜਿਹੜਾ ਹੈ ਉਹ ਇਸ ਵੇਲੇ ਜਿਹੜਾ ਮੈਂ ਮਿੱਥ ਕੇ ਲੜਾਈ ਲੜ ਰਿਹਾ, ਜਿਵੇਂ ਅਰਜਨ ਨੂੰ ਤੀਰ ਤੇ ਮੱਛੀ ਦੀ ਅੱਖ ਦਿਸਦੀ ਸੀ ਨਾ, ਤੇ ਮੈਨੂੰ ਕੇਵਲ ਤੇ ਕੇਵਲ ਜਿਹੜੀ ਉਹ ਹਾਕਮ ਧਿਰ ਹੈ ਜਿਹੜੀ ਦਿੱਲੀ ਦੇ ਵਿੱਚ ਬੈਠੀ ਹੈ, ਜਿਹਨੇ ਹਮੇਸ਼ਾ ਹੀ ਪੰਜਾਬ ਤੇ ਪੰਥ ਦੇ ਨਾਲ ਬੇਇਨਸਾਫੀ ਕੀਤੀ ਹੈ, ਤੇ ਮੈਂ ਇਸ ਖਿੱਤੇ ਵਾਸਤੇ, ਇਸ ਪੰਜਾਬ ਵਾਸਤੇ, ਜਿਹੜਾ ਪੰਜਾਬ ਜਿਹੜਾ ਗੁਰਾਂ ਦੇ ਨਾਂ ਤੇ ਵਸਦਾ ਆ, ਜਿਹੜੀ ਪੰਥ ਦੀ ਧਰਤੀ ਹੈ, ਉਹਦੇ ਇਨਸਾਫ ਵਾਸਤੇ ਜਿਹੜਾ ਹੈ ਮੈਂ ਆਪਣੇ ਆਪ ਨੂੰ ਮਹਿਸੂਸ ਕਰਦਾ ਕਿ ਮੇਰੀ ਦਿੱਲੀ ਦੇ ਨਾਲ ਟੱਕਰ ਹੈ। ਔਰ ਦਿੱਲੀ ਜਿਹੜੀ ਹੈ ਜਾਂ ਦਿੱਲੀ ਦੇ ਨਾਲ ਸੰਬੰਧਿਤ ਜਿਹੜੀਆਂ ਤਾਕਤਾਂ ਨੇ ਜਾਂ ਪੰਥ ਵਿਰੋਧੀ, ਪੰਜਾਬ ਵਿਰੋਧੀ ਸ਼ਕਤੀਆਂ ਦਾ ਵੀ ਮੇਰੇ ਵਿਰੁੱਧ ਪੂਰਾ ਜ਼ੋਰ ਲੱਗਾ ਹੋਇਆ ਹੈ।
ਅੱਛਾ।
ਪੂਰਾ ਜ਼ੋਰ ਲੱਗਾ ਹੈ।
ਠੀਕ ਹੈ।
ਬਾਕੀ ਉਮੀਦਵਾਰ ਵੀ ਖੜੋਤੇ ਹੈ।
ਠੀਕ ਹੈ।
ਤੁਸੀਂ ਦੇਖ ਲਿਆ ਜੇ ਕਿਸੇ ਦੀ ਚਰਚਾ ਹੈਗੀ। ਹੁਣ ਮੇਰਾ ਖਿਆਲ 5 ਘੰਟੇ ਤਾਂ ਤੁਹਾਨੂੰ ਬੈਠਿਆਂ ਨੂੰ ਇੱਥੇ ਹੋ ਗਏ। ਹਾਂਜੀ, ਚਲੋ ਮੈਂ ਨਹੀਂ ਕਹਿੰਦਾ ਕਿ ਤੁਸੀਂ ਕਿਸੇ ਏਜੰਸੀ ਨਾਲ ਜੇ ਜਾਂ ਤੁਸੀਂ ਕਿਸੇ ਸ਼ਕਤੀ ਦੇ ਤੁਸੀਂ ਆਏ ਜੇ, ਤੁਸੀਂ ਕਿਸ ਖਿੱਚ ਕਰਕੇ ਆਏ ਜੇ ਵੀ ਯਾਰ ਇੰਟਰਵਿਊ ਕਰਨੀ ਕਰਨੀ ਹੈ, ਕਿਉਂਕਿ ਚਰਚਾ ਹੀ ਇਸ ਤਰ੍ਹਾਂ ਦੀ ਬਣਾਈ ਹੋਈ ਹੈ ਕਿ ਵਿਰਸਾ ਸਿੰਘ ਵਲਟੋਹਾ ਜੀ, ਵਲਟੋਹਾ ਜੀ, ਵਲਟੋਹਾ ਜੀ। ਹਾਂਜੀ, ਗੱਲ ਭਾਵੇਂ ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਤੋਂ ਛੇੜਦੇ ਜੇ, ਲੈ ਦੇ ਕੇ ਮੇਰੇ ਤੇ ਆ ਜਾਂਦੀ ਹੈ। ਹੁਣ ਲੈ ਦੇ ਕੇ ਮੇਰੇ ਤੇ ਕਿਉਂ ਆਉਂਦੀ? ਤਿੰਨ ਉਮੀਦਵਾਰ ਹੋਰ ਵੀ ਜਿਹੜੇ ਖਲੋਤੇ ਨੇ ਵੱਖ-ਵੱਖ ਪਾਰਟੀਆਂ ਤੋਂ, ਇਹਦਾ ਮਤਲਬ ਵਿਰਸਾ ਸਿੰਘ ਵਲਟੋਹਾ ਕਿਸੇ ਚਰਚਾ 'ਚ ਹੈਗਾ ਨਾ, ਜਿੰਨੇ ਬਾਹਰ ਬੈਠੇ ਆ।
ਵਿਰਸਾ ਸਿੰਘ ਵਲਟੋਹਾ ਬਿਆਨ ਹੀ ਇੰਨੀ ਤਲਖੀ ਨਾਲ ਦੇ ਰਹੇ ਨੇ ਤਾਂ ਫਿਰ ਉਹ ਚਰਚਾ ਹੀ ਬਣੇਗੀ ਨਾ ਉਹਦੀ।
ਮੈਂ ਤਲਖੀ ਨਾਲ ਕਦੀ ਬਿਆਨ ਨਹੀਂ ਦਿੰਦਾ। ਮੈਂ ਜੋ ਬੋਲਦਾ ਰੂਹ ਤੋਂ ਬੋਲਦਾ ਹਾਂ, ਜੋ ਬੋਲਦਾ ਆ ਸੱਚ ਬੋਲਦਾ। ਤੇ ਮੈਂ ਤਾਂ ਕਿਹਾ ਸੀਗਾ ਜੇ ਮੈਂ ਝੂਠ ਬੋਲਦਾ ਆ, ਮੇਰੇ 'ਚ ਕੋਈ ਕਸਰ ਹੈ। ਮੈਂ ਸਾਰੀਆਂ ਧਿਰਾਂ ਨੂੰ ਸੱਦਾ ਦਿੱਤਾ ਸੀਗਾ, ਨਿਮਰਤਾ ਨਾਲ ਦਿੱਤਾ ਸੀ, ਬੇਨਤੀ ਰੂਪੀ ਦਿੱਤਾ ਸੀ, ਕੋਈ ਚੈਲੰਜ ਨਹੀਂ।
ਅੰਮ੍ਰਿਤਪਾਲ ਸਿੰਘ ਤੋਂ ਕੋਈ ਖਾਸ ਦਿੱਕਤ ਹੈ ਜਾਂ?
ਨਹੀਂ ਨਹੀਂ ਨਹੀਂ, ਮੈਨੂੰ ਕੋਈ ਉਹ ਤੋਂ ਦਿੱਕਤ ਨਹੀਂ ਗੀ। ਇਲੈਕਸ਼ਨ ਕੋਈ ਮੈਂ ਪਹਿਲੀ ਇਲੈਕਸ਼ਨ ਥੋੜ੍ਹੀ ਲੜਨੀ ਹੈ। ਮੈਂ ਤਾਂ ਜਦੋਂ ਦਾ ਸਿਆਸਤ 'ਚ ਆਇਆ ਉਦੋਂ ਦਾ ਇਲੈਕਸ਼ਨ ਹੀ ਲੜਦਾ। ਹਾਂਜੀ, ਤੇ ਚਾਰ ਇਲੈਕਸ਼ਨਾਂ ਮੈਂ ਆਪਦੀਆਂ ਲੜ ਲਈਆਂ, ਪੰਜਵੀਂ ਮੈਂ ਹੁਣ ਮੈਂਬਰ ਪਾਰਲੀਮੈਂਟ ਦੀ ਲੜ ਰਿਹਾ। ਇਲੈਕਸ਼ਨ ਮੇਰੇ ਵਾਸਤੇ ਕੋਈ ਨਵੀਂ ਨਹੀਂ ਗੀ, ਪਰ ਮੈਂ ਦੇਖਦਾ ਹਾਂ ਕਿ ਇਲੈਕਸ਼ਨ ਲੜੋ, ਮੁੱਦਿਆਂ ਦੀ ਲੜੋ। ਮੁੱਦੇ ਕਿੱਥੇ ਚਲੇ ਗਏ ਆ? ਉਹ ਜੀ ਫਲਾਣਾ ਜੀ, ਢਿੰਗੜਾ ਜੀ, ਹਾਂਜੀ, ਮੁੱਦੇ ਸਾਰੇ ਦੱਬ ਕੇ ਰਹਿ ਗਏ।
ਤੁਸੀਂ ਕਿਹਾ ਦਿੱਲੀ ਨਾਲ ਲੜਾਈ ਹੈ, ਹਾਕਮ ਨਾਲ ਲੜਾਈ ਹੈ। ਜਦੋਂ ਬੀਜੇਪੀ ਨਾਲ 10 ਸਾਲ ਅਲਾਇੰਸ ਰਿਹਾ, ਉਦੋਂ ਇਹ ਗੱਲ ਯਾਦ ਨਹੀਂ ਆਈ ਸ਼੍ਰੋਮਣੀ ਅਕਾਲੀ ਦਲ ਨੂੰ? ਹੁਣ ਪੰਜਾਬ ਬਨਾਮ ਦਿੱਲੀ ਦਾ ਹੋਕਾ ਦੇ ਰਹੇ।
ਨਹੀਂ, ਮੈਂ ਦੱਸਦਾ ਨਾ ਜੀ, ਸਾਡਾ ਇਹ 'ਚ ਕੋਈ ਦੁਰਾਵਾ ਨਹੀਂ, ਗੱਠਜੋੜ ਰਿਹਾ ਆ। ਉਸ ਗੱਠਜੋੜ ਤੇ ਸਾਨੂੰ ਮਾਣ ਵੀ ਰਿਹਾ ਆ।
ਅੱਛਾ।
ਪਰ ਜਦੋਂ ਗੱਠਜੋੜ ਚਲਾਉਣ ਵਾਲੇ ਜਿਹੜੇ ਮੁਖੀ ਸੀਗੇ, ਉਹ ਵਾਜਪਾਈ ਸਾਹਿਬ ਵਰਗੇ ਸੀ ਜਾਂ ਜੇਤਲੀ ਸਾਹਿਬ ਵਰਗੀ ਸ਼ਖਸੀਅਤ ਸੀ ਜਾਂ ਸੁਸ਼ਮਾ ਸਵਰਾਜ ਵਰਗੇ ਲੀਡਰ ਸੀਗੇ, ਜਿਹੜੇ ਇਸ ਗੱਠਜੋੜ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਾਣ ਦਿੰਦੇ ਸੀ, ਸਤਿਕਾਰ ਦਿੰਦੇ ਸੀ। ਤੇ ਜਦੋਂ ਦੀ ਆਹ ਹੰਸਾਂ ਦੀ ਜੋੜੀ ਆਈ ਹੈ, ਪਤਾ ਨਹੀਂ ਇਹਨੂੰ ਕਾਗਾਂ ਦੀ ਜੋੜੀ ਕਹਿ ਦਿਓ, ਹਾਂਜੀ, ਉਦੋਂ ਦਾ ਮਤਲਬ ਅਕਾਲੀ ਦਲ ਦੇ ਪੱਲੇ ਨਿਰਾਦਰ ਹੀ ਪਿਆ। ਗੋਡੀਂ ਹੱਥ ਜ਼ਰੂਰ ਲਾਉਂਦੇ ਸੀ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੇ, ਪਰ ਨਾ ਤਾਂ ਸਾਹਿਬ ਪ੍ਰਕਾਸ਼ ਸਿੰਘ ਬਾਦਲ ਦੀ ਕਦੀ ਉਹਨਾਂ ਮੰਨੀ ਸੀ, ਨਾ ਉਹਨਾਂ ਕਦੀ ਕਿਸੇ ਮੀਟਿੰਗ 'ਚ ਸੱਦਿਆ ਸੀ, ਨਾ ਉਹਨਾਂ ਕਦੀ ਸੁਣਨ ਦੀ ਕੋਸ਼ਿਸ਼ ਕੀਤੀ ਸੀ।
ਅੱਛਾ।
ਅਸੀਂ ਆਪਦਾ ਗੱਠਜੋੜ ਦਾ ਧਰਮ ਨਿਭਾਉਣ ਦੀ ਕੋਸ਼ਿਸ਼ ਕਰਦੇ ਰਹੇ।
ਠੀਕ ਹੈ।
ਔਰ ਅਖੀਰ ਅਸੀਂ ਜਿਹੜਾ ਜਦੋਂ ਇੱਥੋਂ ਤੱਕ ਜਲਾਲਤ ਚਲੇ ਗਈ ਵੀ ਕਿਸੇ ਗਿਣਤੀ 'ਚ ਹੀ ਨਹੀਂ, ਤੇ ਫਿਰ ਇਹੋ ਜਿਹਾ ਗੱਠਜੋੜ ਦਾ ਜਿਹੜਾ ਛੱਡ ਦੇਣਾ ਚੰਗਾ, ਤੇ ਇਸੇ ਕਰਕੇ ਅਸੀਂ ਛੱਡ ਕੇ ਬਾਹਰ ਹੋ ਗਏ ਸੀਗੇ। ਔਰ ਬੜੀਆਂ ਉਦਾਹਰਨਾਂ ਮੈਂ ਦੇ ਸਕਦਾ ਹਾਂ, ਜਿਹੜਾ ਸਾਨੂੰ ਇਹਨਾਂ ਨੇ ਆਪਦੀ ਤਾਕਤ ਦੇ ਰੰਗ ਵਿਖਾਉਣੇ ਸ਼ੁਰੂ ਕੀਤੇ, ਤੇ ਜਦੋਂ ਵਿਖਾਉਣੇ ਸ਼ੁਰੂ ਕੀਤੇ ਤੇ ਅਸੀਂ ਫਿਰ ਪਿਛਾਂਹ ਹਟੇ। ਮੈਂ ਤੁਹਾਨੂੰ ਦੱਸਦਾ ਹਾਂ ਕਿ 2007 ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਰਲ ਕੇ ਸਰਕਾਰ ਬਣਦੀ ਪੰਜਾਬ 'ਚ।
ਜੀ।
2012 ਚ ਰਿਪੀਟ ਹੁੰਦੀ ਹੈ।
ਜੀ।
56 ਐਮਐਲਏ ਅਕਾਲੀ ਦਲ ਦੇ ਸੀ, ਬਾਕੀ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਸੀ। 59 ਦਾ ਬਹੁਮਤ ਬਣਦਾ ਸੀ, 59 ਨਹੀਂ ਸੀ ਅਕਾਲੀ ਦਲ ਕੋਲੇ। ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੇ ਆਸਰੇ ਚੱਲਦੀ ਸੀ।
ਬਿਲਕੁਲ।
ਬੜੀ ਵਧੀਆ ਚੱਲਦੀ ਸੀ। 2014 ਚ ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣ ਜਾਂਦੇ ਆ, ਹਿੰਦੁਸਤਾਨ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣ ਜਾਂਦੀ ਹੈ। ਅਸੀਂ ਵੀ ਗੱਠਜੋੜ ਦਾ ਹਿੱਸਾ ਸੀਗੇ ਤੇ ਉਧਰ ਸਰਕਾਰ ਬਣਦੀ ਹੈ ਦਿੱਲੀ ਦੇ ਵਿੱਚ, ਸਹੁੰ ਚੁੱਕਦੀ ਹੈ ਤੇ ਜਿਹੜੀ ਪੰਜਾਬ ਨਾਲ ਸੰਬੰਧਿਤ ਭਾਰਤੀ ਜਨਤਾ ਪਾਰਟੀ ਹੈ, ਉਹਨੇ ਆਪਦੇ ਰੰਗ ਵਿਖਾਉਣੇ ਸ਼ੁਰੂ ਕਰ ਦਿੱਤੇ ਕਿ हम तो वो नहीं रहे जी, हाँ जी, अब तो हम और हो गए जी, हमें ये चाहिए, हमें ये चाहिए, ਤੇ ਸਾਨੂੰ ਆਹ ਚਾਹੀਦਾ ਜੀ।
ਸੀਟਾਂ ਨੂੰ ਲੈ ਕੇ ਸਹਿਮਤੀ ਨਹੀਂ ਬਣੀ ਸੀ ਜਾਂ ਕੋਈ ਹੋਰ?
ਸੀਟਾਂ ਨਹੀਂ, ਚੱਲਦੀ ਹੋਈ ਸਰਕਾਰ ਦੇ ਵਿੱਚ ਹਿੱਸਾ ਲੈਣ ਲਈ ਵੀ ਸਾਨੂੰ ਸਰਕਾਰ ਦੇ ਵਿੱਚ ਆ ਵੀ ਚਾਹੀਦਾ ਆ।
ਐਤਕੀ ਜਦੋਂ ਇੱਕ ਹਵਾ ਜਿਹੀ ਆਈ ਸੀ ਕਿ
ਨਹੀਂ, ਨਹੀਂ, ਇਹ ਤਾਂ ਗੱਲ ਬਾਅਦ ਦੀਆਂ ਗੱਲਾਂ ਨੇ, ਮੈਂ ਤੁਹਾਨੂੰ ਬੜੀ ਪੁਰਾਣੀ ਉਦਾਹਰਨ ਦੇ ਰਿਹਾ। ਔਰ 2014 ਦੇ ਵਿੱਚ ਜਦੋਂ ਭਾਰਤੀ ਜਨਤਾ ਪਾਰਟੀ ਸੱਤਾ 'ਚ ਆਉਂਦੀ, ਕੇਂਦਰ ਦੇ ਵਿੱਚ ਆਉਂਦੀ, ਮੋਦੀ ਸਾਹਿਬ ਪ੍ਰਧਾਨ ਮੰਤਰੀ ਬਣਦੇ ਤੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ, ਹਾਂਜੀ, ਉਹ ਕਿਹਦੇ ਇਸ਼ਾਰੇ ਤੇ ਉਹਨਾਂ ਨੇ ਉਹ ਕਦਮ ਚੁੱਕੇ ਕਿ ਅਕਾਲੀ ਦਲ ਨੂੰ ਅੱਖਾਂ ਵਿਖਾਉਣੀਆਂ ਸ਼ੁਰੂ ਕਰਤੀਆਂ ਤੇ ਮੰਗ ਵਧਾਉਣੀ ਸ਼ੁਰੂ ਕਰ ਦਿੱਤੀ। ਅਕਾਲੀ ਦਲ ਨੇ ਮੀਟਿੰਗਾਂ ਕੀਤੀਆਂ, ਸਮਝਾਉਣ ਦੀ ਕੋਸ਼ਿਸ਼ ਕੀਤੀ, ਨਹੀਂ ਸਮਝੇ। ਔਰ ਇੱਥੋਂ ਤੱਕ ਕਿ ਇੱਕ ਮੀਟਿੰਗ ਰੱਖੀ ਗਈ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸੀ ਉਹ 'ਚ, ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸ਼ਾਮਲ ਹੋਣਾ ਸੀ, ਅਕਾਲੀ ਲੀਡਰਸ਼ਿਪ ਸੀ, ਦੂਸਰੇ ਬੰਨੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਸੀ, ਦਿੱਲੀ ਤੋਂ ਉਹਨਾਂ ਦੇ ਆਗੂ ਸਾਹਿਬਾਨ ਸ਼ਾਮਲ ਹੋਏ। ਔਰ ਕੁਦਰਤੀ ਸੁਖਬੀਰ ਸਿੰਘ ਬਾਦਲ ਉਸ ਮੀਟਿੰਗ 'ਚ ਆਉਂਦੇ ਆਉਂਦੇ ਲੇਟ ਹੋ ਗਏ।
ਠੀਕ ਹੈ।
ਉਡੀਕ ਉਡੀਕ ਕੇ ਮੀਟਿੰਗ ਹੋ ਗਈ, ਨਿਬੜ ਗਿਆ।
ਠੀਕ ਹੈ।
ਜਦੋਂ ਬਾਦਲ ਸਾਹਿਬ, ਸੁਖਬੀਰ ਜੀ ਉੱਥੇ ਪਹੁੰਚਦੇ ਹੈ ਮੀਟਿੰਗ ਦੇ ਵਿੱਚ, ਹਾਂਜੀ, ਉਹ ਕਹਿੰਦੇ ਆ ਜੀ, ਕੀ ਨਿਬੜਿਆ? ਭਾਰਤੀ ਜਨਤਾ ਪਾਰਟੀ ਵਾਲੇ ਕਹਿੰਦੇ ਜੀ, ਸੁਖਬੀਰ ਜੀ, ਵਧੀਆ ਨਿਬੜ ਗਿਆ।
ਠੀਕ ਹੈ।
ਸਾਰਾ ਕੁਝ ਤੇ ਨਹੀਂ ਮਿਲਿਆ, ਪਰ ਜਿੰਨਾ ਕੁ ਮਿਲ ਗਿਆ ਸਾਡੀ ਸੰਤੁਸ਼ਟੀ, ਬਾਕੀ ਬਾਤ ਸਹੀ। ਉਹਨਾਂ ਕਿਹਾ ਨਿਬੜਿਆ ਕੀ ਆ, ਹੋਇਆ ਕੀ ਆ, ਕੀ ਤੈਅ ਹੋਇਆ? ਜਦੋਂ ਉਹਨਾਂ ਦੱਸਿਆ ਵੀ ਸਾਨੂੰ ਆਹ ਹੋ ਗਿਆ ਜੀ, ਤੇ ਸੁਖਬੀਰ ਸਿੰਘ ਬਾਦਲ ਨੇ ਕਹਿ ਤਾ ਜੀ, ਮੈਨੂੰ ਪ੍ਰਵਾਨ ਨਹੀਂ। ਉਹਨਾਂ ਕਿਹਾ, ਬਾਦਲ ਸਾਹਿਬ, ਤੁਹਾਨੂੰ ਪ੍ਰਵਾਨ ਹੈ? ਬਾਦਲ ਸਾਹਿਬ ਚੁੱਪ। ਉਹਨੇ ਕਿਹਾ, ਬਾਦਲ ਸਾਹਿਬ, ਮੈਂ ਪੁੱਛ ਰਿਹਾ, ਅਕਾਲੀ ਦਲ ਦੇ ਪ੍ਰਧਾਨ ਦੀ ਹੈਸੀਅਤ 'ਚ ਪੁੱਛ ਰਿਹਾ, ਤੁਹਾਨੂੰ ਪ੍ਰਵਾਨ ਹੈ? ਜੇ ਪ੍ਰਵਾਨ ਹੈ ਤਾਂ ਮੈਂ ਤੁਹਾਡੇ ਕੋਲੋਂ ਬਤੌਰ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਤੇ ਤੁਹਾਡੇ ਤੋਂ ਅਸਤੀਫਾ ਮੰਗਦਾ, ਅਸਤੀਫਾ ਦਿਓ।
ਅੱਛਾ ਜੀ।
ਹਾਂ, ਅਸਤੀਫਾ ਦਿਓ।
ਅਸਤੀਫਾ ਮੰਗਿਆ ਗਿਆ?
ਹਾਂ, ਅਸਤੀਫਾ ਮੰਗਿਆ ਔਰ ਜੇ ਤੁਸੀਂ ਅਸਤੀਫਾ ਨਹੀਂ ਦਿਓਗੇ ਤਾਂ ਮੈਂ ਤੁਹਾਡੀ ਸਰਕਾਰ ਤੋੜ ਦੂੰਗਾ, ਸੁਖਬੀਰ ਸਿੰਘ ਬਾਦਲ ਨੇ ਕਿਹਾ। ਔਰ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਖੁਸ਼ ਬੈਠੇ ਸੀ, ਉਹਨਾਂ ਵੇਖਿਆ ਤੇ ਗੱਲ ਹੀ ਹੋਰ ਪਾਸੇ ਨੂੰ ਚਲੇ ਗਈ। ਉਹ ਸੁਖਬੀਰ ਜੀ ਨੂੰ ਮਨਾਉਣ ਲੱਗ ਪਏ। ਮਨਾ ਮਨੂ ਕੇ, ਕੋਈ ਨਹੀਂ ਗੱਲ ਸੁਖਬੀਰ ਜੀ, ਜਿਸ ਤਰ੍ਹਾਂ ਤੁਸੀਂ ਕਹੋਗੇ ਆਪਾਂ ਕਰ ਲਾਂਗੇ, ਕੋਈ ਨਹੀਂ, ਅਗਲੀ ਮੀਟਿੰਗ 'ਚ ਆਪਾਂ ਗੱਲ ਕਰ ਲਾਂਗੇ, ਇਹ ਉਹ। ਚਲੋ ਜੀ, ਗੱਲ ਨਿਬੜ ਗਈ। ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ ਇਹ ਵੀ ਕਹਿਤਾ, ਜੇ ਤੇ ਬੰਦੇ ਦੇ ਪੁੱਤ ਬਣ ਕੇ ਰਹਿਣਾ ਜੀ, ਜਿੱਥੇ ਹੈਗੇ ਜੇ, ਜੇ ਪ੍ਰਵਾਨ ਆ ਤੇ ਵਾਹ ਭਲਾ, ਨਹੀਂ ਤੇ ਉਹ ਚੱਲ ਜਾਓ ਗਵਰਨਰ ਹਾਊਸ, ਜਾ ਕੇ ਸਰਕਾਰ ਤੋੜ ਦਿਓ, ਸਾਨੂੰ ਪਰਵਾਹ ਕੋਈ ਨਹੀਂ। ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤਿੰਨ ਕਾਂਗਰਸੀ ਐਮਐਲਏ ਕੋਲੋਂ ਅਸਤੀਫੇ ਦਵਾਏ।
ਧੂਰੀ ਤੋਂ, ਮੋਗੇ ਤੋਂ, ਤਲਵੰਡੀ ਸਾਬੋ ਤੋਂ। ਉੱਥੋਂ ਅਕਾਲੀ ਦਲ ਦੇ ਉਮੀਦਵਾਰ ਖੜ੍ਹੇ ਕਰਕੇ ਜਿਤਾ ਕੇ, ਤਿੰਨੇ ਸੀਟਾਂ ਜਿਹੜੀਆਂ ਨੇ ਉਹ ਜਿਤਾ ਕੇ ਤੇ 59 ਪੂਰੇ ਕਰਕੇ ਤੇ ਭਾਰਤੀ ਜਨਤਾ ਪਾਰਟੀ ਨੂੰ ਵਿਖਾਇਆ, ਆਜੋ ਜੋ ਕਰਨਾ ਜੀ ਕਰ ਲਓ। ਅਸੀਂ ਤੇ ਉਹ
ਤੇ ਹੁਣ ਅਕਾਲੀ ਦਲ ਦਾ ਕੀ ਅਕਸ ਹੈ ਪੰਜਾਬ 'ਚ?
ਤੇ ਹੈ ਹੀ ਅਕਾਲੀ ਦਲ।
ਕਿੱਥੇ ਸਟੈਂਡ ਕਰ ਰਹੀ ਹੈ ਅਕਾਲੀ ਦਲ? ਸਮਝਾਓ ਥੋੜ੍ਹਾ ਜਿਹਾ।
ਬਾਕੀ ਤੇ ਦੇਖੋ ਜਿਹੜੀਆਂ, ਦੇਖੋ ਆਪਾਂ ਇੱਕ ਗੱਲ ਮੰਨ ਕੇ ਚੱਲੀਏ, ਪੰਜਾਬ ਦੇ ਨਾਲ ਠੱਗੀ ਮਾਰਨ ਵਾਲਿਆਂ ਦੇ ਵਾਰੇ ਵਾਰੇ ਜਾਈਏ। ਕਦੀ ਤੇ ਪ੍ਰਸ਼ਾਂਤ ਕਿਸ਼ੋਰ ਆ ਜਾਂਦਾ ਹੈ, ਉਹ ਆਪਦੀ ਬਸਾਤ ਵਿਛਾ ਕੇ ਪੰਜਾਬੀਆਂ ਨੂੰ ਘੇਰ ਕੇ ਤੇ ਚੰਦ ਚਾੜ੍ਹ ਕੇ ਤੇ ਠੱਗੀ ਮਾਰ ਕੇ ਉਹ ਜਾਂਦਾ, ਉਹ ਜਾਂਦਾ ਤੇ ਕੈਪਟਨ ਸਾਹਿਬ ਦੀ ਸਰਕਾਰ ਬਣ ਜਾਂਦੀ ਹੈ। ਕਰਜ਼ਾ ਮਾਫੀ ਦੇ ਨਾਂ ਤੇ, ਘਰ ਘਰ ਨੌਕਰੀ ਦੇ ਨਾਂ ਤੇ ਲੋਕੀ ਕੈਪਟਨ ਸਾਹਿਬ ਦੀ ਸਰਕਾਰ ਬਣਾ ਦਿੰਦੇ ਆ। ਪੰਜਾਬ ਉਹੀ ਹੈ। 2017 ਤੋਂ ਬਾਅਦ 22 ਵਾਲੀ ਇਲੈਕਸ਼ਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਆਉਂਦੇ ਤੇ ਵੱਡੀਆਂ ਵੱਡੀਆਂ ਗਰੰਟੀਆਂ ਤੇ ਵੱਡੇ ਵੱਡੇ ਲਾਰੇ ਤੇ ਖਾਸ ਕਰਕੇ ਸਾਡੀ ਸੁਮਨ ਜੇਤਲੀ ਵਰਗੀਆਂ ਬੀਬੀਆਂ ਜਿਹੜੀਆਂ ਨੇ ਹਜ਼ਾਰ ਹਜ਼ਾਰ ਰੁਪਈਆ ਲੈਂਦੀਆਂ ਲੈਂਦੀਆਂ ਹੀ, ਹਾਂਜੀ, ਉਹਨਾਂ ਨੇ ਝਾੜੂ ਵਾਲਾ ਬਟਨ ਦੱਬਤਾ। ਗੁੱਡੀ, ਤੂੰ ਨਾ ਕਿਤੇ ਗੁੱਸਾ ਕਰ ਜੀਂ, ਮੈਂ ਤੈਨੂੰ ਨਹੀਂ ਕਹਿੰਦਾ।
ਮੈਨੂੰ ਉਮੀਦ ਨਹੀਂ ਸੀਗੀ ਜੀ ਇੱਦਾਂ ਦੇ 1000 ਰੁਪਏ ਦੀ, ਅਸੀਂ ਮਿਹਨਤ ਕਰਕੇ ਕਮਾਉਣ ਵਾਲੇ ਹਾਂ।
ਉਹ ਮੈਂ ਤੇਰੀ, ਮੈਂ ਇਸੇ ਕਰਕੇ ਮੈਂ ਗੱਲ ਨੂੰ ਗੋਲ ਮੋਲ ਕਰਦਾ।
ਤੁਸੀਂ ਕੰਟੀਨਿਊ।
ਬੀਬੀਆਂ ਦੀ ਮੈਂ ਗੱਲ ਕਰ ਰਿਹਾ। ਹਾਂਜੀ, ਬੀਬੀਆਂ ਜਿਹੜੀਆਂ ਨੇ ਬਾਹਲੀਆਂ ਇਸ ਗੱਲ ਦਾ ਸ਼ਿਕਾਰ ਹੋਈਆਂ ਔਰ ਸਾਡੇ ਪਰਿਵਾਰਾਂ ਦੀਆਂ ਹੋ ਗਈਆਂ। ਪਰਿਵਾਰ ਅਕਾਲੀ, ਪਰਿਵਾਰ ਅਕਾਲੀ, ਹਾਂਜੀ, ਉਹ 1000 ਰੁਪਏ ਦੀ ਖਾਤਰ ਜਿਹੜਾ ਉਹ ਬਟਨ ਦਬਾ ਗਈਆਂ।
ਠੀਕ ਹੈ, ਹਰ ਔਰਤ
92 ਐਮਐਲਏ ਉਹ ਲੈ ਗਏ। ਠੀਕ ਹੈ, ਹੁਣ ਲੋਕੀ ਕੀ ਸੋਚਦੇ ਯਾਰ, ਜਦੋਂ ਅਸੀਂ ਕੰਪੈਰੀਜ਼ਨ ਕਰਦੇ ਹਾਂ, ਕਿੱਥੇ ਸਾ ਪ੍ਰਕਾਸ਼ ਸਿੰਘ ਬਾਦਲ, ਕਿੱਥੇ ਅਕਾਲੀ ਦਲ, ਕਿੰਨੇ ਕੰਮ ਕੀਤੇ ਆ, ਕੀ ਕੀ ਸਾਡੇ ਲਈ ਕੀਤਾ ਹੈ, ਪੰਜਾਬ ਦੀ ਡਿਵੈਲਪਮੈਂਟ ਕੀਤੀ ਹੈ, ਪੰਜਾਬ ਨੂੰ ਵੈਲਫੇਅਰ ਸਕੀਮਜ਼ ਦਿੱਤੀਆਂ ਨੇ, ਹਰ ਇੱਕ ਦਾ ਜਿਹੜਾ ਆ ਜੋ ਕਰ ਸਕਦੇ ਸੀ ਵੱਧ ਤੋਂ ਵੱਧ ਕੀਤਾ ਆ।
ਠੀਕ ਹੈ।
ਤੇ ਅਸੀਂ ਜਿਹੜਾ ਆ, ਸਾਡੀ ਖੇਤਰੀ ਪਾਰਟੀ ਆ, ਸਾਡੀ ਖਾਤਰ ਲੜਦੇ ਰਹੇ ਆ, ਮਰਦੇ ਰਹੇ ਆ, ਡਟਦੇ ਰਹੇ ਆ, ਮੋਰਚੇ ਲਾਉਂਦੇ ਰਹੇ ਆ, ਕੁਰਬਾਨੀਆਂ ਕਰਦੇ ਰਹੇ ਆ। ਭਾਵੇਂ ਠੀਕ ਹੈ ਕਿ ਅੱਜ ਦੀ ਜਨਰੇਸ਼ਨ ਨੂੰ ਨਹੀਂ ਪਤਾ ਇਸ ਗੱਲ ਦਾ ਵੀ ਅਕਾਲੀ ਦਲ ਦਾ ਇਤਿਹਾਸ ਕੀ ਹੈ, ਪਰ ਫਿਰ ਵੀ ਜਿਹੜਾ ਆ, ਜਦੋਂ ਹੁਣ ਇਹ ਗੱਲ ਦਾ ਚਰਚਾ ਚੱਲਦਾ ਆ ਤਾਂ ਨਵਿਆਂ ਨੂੰ ਵੀ ਪਤਾ ਲੱਗਦਾ ਕਿ ਸਾਡੀ ਜਿਹੜੀ ਵਾਰਸ ਹੈ, ਇਸ ਖਿੱਤੇ ਦੀ ਪਾਰਟੀ ਹੈ, ਸਾਡੀ ਖੇਤਰੀ ਪਾਰਟੀ ਹੈ, ਉਹ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਹੋਰ ਕੋਈ ਨਹੀਂ। ਤੇ ਇਸੇ ਕਰਕੇ ਜਿਹੜਾ ਸਮੁੱਚੇ ਪੰਜਾਬ 'ਚ ਤੁਸੀਂ ਦੇਖੋ, ਪੰਜਾਬ ਬਚਾਓ ਯਾਤਰਾ ਹੋਈ ਹੈ। ਯਾਤਰਾ ਦੇ ਵਿੱਚ ਜਿਸ ਤਰ੍ਹਾਂ ਦਾ ਲੋਕਾਂ ਦਾ ਹਾਂਜੀ?
ਇੱਦਾਂ ਪੰਜਾਬ ਕਿਵੇਂ ਬਚੇਗਾ ਜੀ? ਕਿਵੇਂ ਬਚੇਗਾ ਪੰਜਾਬ ਇੱਦਾਂ?
ਨਹੀਂ, ਪੰਜਾਬ ਨਹੀਂ, ਪੰਜਾਬ ਬਚਾਉਣਾ, ਜਿਹੜੇ ਲੋਕ ਪੰਜਾਬ ਨੂੰ ਬਰਬਾਦ ਕਰ ਰਹੇ ਆ, ਪੰਜਾਬ ਕਿਸੇ ਪਲੈਨਿੰਗ ਦੇ ਤਹਿਤ, ਕਿਸੇ ਨੀਤੀ ਦੇ ਤਹਿਤ, ਸਰਕਾਰਾਂ ਵੀ ਕਿਸੇ ਨੀਤੀ ਨਾਲ ਚੱਲਦੀਆਂ ਨੇ, ਘਰ ਵੀ ਕਿਸੇ ਨੀਤੀ ਨਾਲ ਚੱਲਦੇ ਆ।
ਕਿਹਦੇ ਤੋਂ ਬਚਾਉਣਾ ਹੈ ਪੰਜਾਬ ਨੂੰ?
ਆਪਾਂ ਇੱਕ ਘਰ ਦੀ ਗੱਲ ਕਰਦੇ ਆ ਨਾ, ਘਰ ਦਾ ਬਜਟ ਬਣਾਉਣੇ, ਘਰ ਦਾ ਖਰਚਾ ਦੇਖਦੇ ਆ। ਹਾਂਜੀ, ਤੇ ਘਰ ਦਾ ਖਰਚਾ ਜਿਹੜਾ ਆ, ਜੇ ਇੱਕ ਜੀ ਆਖੇ ਕਿ ਮੈਂ ਸਾਰਾ ਕੁਝ ਹੀ ਉਡਾ ਦੇਣਾ ਆ, ਤੇ ਫਿਰ ਤੇ ਕੰਗਾਲ ਹੀ ਹੋਊਗਾ ਨਾ। ਤੇ ਹੁਣ ਕੀ ਹੋਣ ਡਿਆ?
ਦੇ ਐਡਵਰਟਾਈਜ਼ਮੈਂਟ ਤੇ ਐਡਵਰਟਾਈਜ਼ਮੈਂਟ ਦੇ, ਜਹਾਜ਼ਾਂ ਦੇ ਹੂਟੇ ਦੇ, ਪਤਾ ਨਹੀਂ ਕਿੱਥੇ ਕਿੱਥੇ ਕੀ ਕੀ ਨਜਾਇਜ਼ ਖਰਚੇ ਆ, ਚੱਕ ਚੱਕ ਕੇ ਕਰਜ਼ੇ ਜਿਹੜੇ ਸਰਕਾਰ ਚਲਾਈ ਜਾ ਰਹੀ ਹੈ।
ਤਾਂ ਹਰ ਸਰਕਾਰ ਨੇ ਕੀਤਾ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ ਕੀਤਾ। 1966 ਤੋਂ ਲੈ ਕੇ ਹੁਣ ਤੱਕ 2.75 ਲੱਖ ਕਰੋੜ ਸੀਗਾ ਤੇ ਇਹਨਾਂ ਨੇ ਤੇ 1 ਲੱਖ ਕਰੋੜ ਜਿਹੜਾ ਹੈ 2 ਸਾਲਾਂ ਦੇ ਵਿੱਚ ਚਾੜ੍ਹਤਾ ਹੈ।
ਵਲਟੋਹਾ ਸਾਹਿਬ, ਤੁਸੀਂ ਨੌਜਵਾਨਾਂ ਦੀ ਗੱਲ ਕੀਤੀ ਕਿ ਉਹਨਾਂ ਨੂੰ ਸ਼ਾਇਦ ਅਕਾਲੀ ਦਲ ਦੀ ਹਿਸਟਰੀ ਨਾ ਪਤਾ ਹੋਏ, ਪਰ ਨੌਜਵਾਨ ਇੱਕ ਸਵਾਲ ਦਾ ਜਵਾਬ ਮੰਗਦੇ ਨੇ ਕਿ ਡੇਰਾ ਸਿਰਸਾ ਵਾਲੇ ਤੇ ਹੁਣ ਅਕਾਲੀ ਦਲ ਦਾ ਕੀ ਸਟੈਂਡ ਹੈ? ਉਹ ਨੌਜਵਾਨਾਂ ਦੇ ਮਨ 'ਚ ਹੈਗਾ, ਉਹਦੇ ਤੇ ਤੁਸੀਂ ਕਿਵੇਂ ਜਸਟੀਫਾਈ ਕਰੋਗੇ?
ਦੇਖੋ, ਡੇਰਾ ਸਿਰਸਾ ਬਾਰੇ ਤਾਂ ਸਾਡਾ ਸ਼ੁਰੂ ਤੋਂ ਸਟੈਂਡ ਹੈ। ਅਸੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ 2004 ਦਾ, ਹਾਂਜੀ, ਉਸ ਹੁਕਮਨਾਮੇ ਤੇ ਖੜੋਤੇ ਹਾਂ। ਸਾਡੀ ਤੇ ਕੋਈ ਸਾਂਝ ਨਹੀਂ ਉਹਨਾਂ ਦੇ ਨਾਲ। ਸ਼੍ਰੀ ਅਕਾਲ ਤਖਤ ਸਾਹਿਬ ਤੇ ਜੋ ਕੁਝ ਫੈਸਲਾ 2015 ਦੇ ਵਿੱਚ ਹੋਇਆ, ਉਹ ਜਥੇਦਾਰ ਸਾਹਿਬਾਨ ਨੇ ਕੀਤਾ, ਅਕਾਲੀ ਦਲ ਦਾ ਕੋਈ ਲਾਗਾ ਦੇਗਾ ਨਹੀਂਗਾ। ਔਰ ਜਥੇਦਾਰ ਸਾਹਿਬਾਨ ਜਿਹੜਾ ਆ, ਜਿਸ ਦਿਨ ਆਪਦਾ ਅਹੁਦਾ ਵੀ ਛੱਡ ਕੇ ਪਾਸੇ ਜਾਂਦੇ ਨੇ, ਉਸ ਦਿਨ ਵੀ ਉਹ ਸੰਗਤ ਕੋਲੋਂ ਤੇ ਗੁਰੂ ਕੋਲੋਂ ਮਾਫੀ ਮੰਗ ਕੇ ਕਿ ਮੈਥੋਂ ਜਿਹੜਾ ਆ ਜਾਂ ਸਾਡੇ ਕੋਲੋਂ ਜਿਹੜਾ ਆ ਉਹ ਫੈਸਲਾ ਹੋਇਆ ਸੀ, ਅਸੀਂ ਭਾਵਨਾਵਾਂ ਨਹੀਂ ਸਮਝ ਸਕੇ ਔਰ ਅਸੀਂ ਜਿਹੜਾ ਆ ਉਸ ਗਲਤੀ ਨੂੰ ਸਵੀਕਾਰ ਕਰਦੇ ਹਾਂ ਤੇ ਗੁਰੂ ਤੇ ਸੰਗਤ ਜਿਹੜੀ ਹੈ ਬਖਸ਼ਣਹਾਰ ਹੈ। ਉਹਨਾਂ ਦਾ ਅਧਿਕਾਰ ਨਹੀਂ ਨਹੀਂ, ਉਹਨਾਂ ਦਾ ਅਧਿਕਾਰ ਖੇਤਰ ਹੈ ਸਿੰਘ ਸਾਹਿਬਾਨ ਦਾ।
ਤੁਹਾਡਾ ਆਪਣਾ ਕੀ ਸਟੈਂਡ ਹੈ ਪਰਸਨਲੀ ਇਹਦੇ ਤੇ?
ਜੇ ਸਿੰਘ ਸਾਹਿਬਾਨ ਕੋਲੋਂ ਕੋਈ ਕੁਤਾਹੀ ਹੋਈ, ਉਹ ਆਪਦੀ ਮੰਨ ਗਏ ਵੀ ਨਹੀਂ ਸੀ ਹੋਣੀ ਚਾਹੀਦੀ, ਸਾਡੇ ਕੋਲੋਂ ਜਿਹੜੀ ਹੋ ਗਈ ਹੈ।
ਹੂੰ ਠੀਕ ਹੈ।
ਅਕਾਲੀ ਦਲ ਦਾ ਜਿਹੜਾ ਸਰਸੇ ਵਾਲੇ ਦੇ ਨਾਲ ਜੋ ਇੱਕ ਸਿੱਖ ਦਾ ਫਰਜ਼ ਬਣਦਾ ਆ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆ ਕਿ ਉਹਨਾਂ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਸਾਂਝ ਨਹੀਂ ਰੱਖਣੀ, ਅਕਾਲੀ ਦਲ ਉਸ ਗੱਲ ਤੇ ਖੜੋਤਾ ਹੈ। ਔਰ 2004 ਤੋਂ ਬਾਅਦ, ਸੌਰੀ, 2007 ਤੋਂ ਬਾਅਦ, ਹਾਂਜੀ, ਜਦੋਂ ਉਹਨਾਂ ਦੇ ਵਿਰੁੱਧ ਹੁਕਮਨਾਮਾ ਜਾਰੀ ਹੋਇਆ, ਉਸ ਤੋਂ ਬਾਅਦ ਅਕਾਲੀ ਦਲ ਦਾ ਕੋਈ ਸੰਬੰਧ ਨਹੀਂਗਾ।
ਮਾਫੀ ਦੇਣੀ ਚਾਹੀਦੀ ਸੀ ਵੈਸੇ?
ਮੈਂ ਕਦੋਂ ਕਹਿੰਦਾ ਮਾਫੀ ਦੇਣੀ ਚਾਹੀਦੀ ਸੀ? ਸਭ ਤੋਂ ਪਹਿਲਾਂ ਤਾਂ ਵਿਰੋਧ ਕਰਨ ਵਾਲੇ ਤੇ ਜਿਸ ਦਿਨ ਮੇਰੇ ਕੰਨ 'ਚ ਆਵਾਜ਼ ਪਈ ਹੈ, ਜਦੋਂ ਮਾਫੀ ਹੋਈ ਹੈ, ਕੁਝ ਸਮੇਂ ਬਾਅਦ ਹੀ ਮੇਰੇ ਕੰਨ 'ਚ ਪਈ, ਤੇ ਮੈਂ ਤਾਂ ਭਰੀ ਮੀਟਿੰਗ 'ਚ ਕਹਿਤਾ ਸੀ ਗਲਤ ਹੋਇਆ।
ਹੂੰ
ਮੈਂ ਤਾਂ ਉਸ ਸਮੇਂ ਕਹਿਤਾ ਸੀਗਾ, ਅੱਜ ਵੀ ਰਿਕਾਰਡ ਤੇ ਆ। ਪ੍ਰਗਟ ਸਿੰਘ ਜਿਹੜਾ ਕਾਂਗਰਸੀ ਐਮਐਲਏ ਹੈ, ਇਹ ਵੀ ਉਦੋਂ ਸਾਡੇ ਨਾਲ ਸੀ, ਮੇਰੇ ਲਾਗੇ ਬੈਠਾ ਸੀਗਾ। ਮੈਂ ਵਿਰੋਧ ਕੀਤਾ ਸੀ ਜਦੋਂ ਉੱਥੇ ਵੈਸੇ ਖਬਰ ਦੱਸੀ ਗਈ।
ਠੀਕ ਹੈ, ਠੀਕ ਹੈ। ਮੇਰਾ ਹੁਣ ਇਹ ਸਵਾਲ, ਚਲੋ ਮੌਕੇ ਦੀ ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ, ਮੁੱਦੇ ਕੀ ਨੇ ਅਕਾਲੀ ਦਲ ਦੇ ਕੋਲ? ਕਿਹੜੇ ਮੁੱਦਿਆਂ ਨਾਲ ਚੋਣ ਲੜ ਰਹੀ ਹੈ ਅਕਾਲੀ ਦਲ?
ਦੇਖੋ, ਮੁੱਦੇ ਤੇ ਮਸਲੇ ਬੜੇ ਨੇ, ਪੰਜਾਬ ਦੇ ਮਸਲੇ ਬੜੇ ਨੇ ਔਰ ਪੰਥ ਦੇ ਮਸਲੇ ਬੜੇ ਨੇ। ਤੇ ਜਿਹੜਾ ਜੇ ਪੰਥ ਮਜ਼ਬੂਤ ਹੈ, ਜੇ ਪੰਥ ਖੁਸ਼ ਹੈ ਤੇ ਪੰਜਾਬ ਖੁਸ਼ ਹੋਊਗਾ, ਪੰਜਾਬ ਮਜ਼ਬੂਤ ਹੋਊਗਾ। ਜੇ ਪੰਜਾਬ ਮਜ਼ਬੂਤ ਹੋਊਗਾ ਤੇ ਪੰਥ ਮਜ਼ਬੂਤ ਹੋਊਗਾ। ਮੇਰਾ ਤੇ ਏਜੰਡਾ ਮੋਟਾ ਜਿਹਾ ਇਹ ਹੈ, ਕਿਉਂਕਿ ਸਭ ਤੋਂ ਜਿਹੜਾ ਪ੍ਰਾਇਓਰਟੀ ਦਾ ਮੇਰਾ ਮੁੱਦਾ ਹੈ, ਜਿਸ ਖਿੱਤੇ ਨੂੰ, ਜਿਸ ਦੁੱਖ ਨੂੰ ਮੈਂ ਮਹਿਸੂਸ ਕਰਦਾ ਹਾਂ, ਉਹ ਸਾਰੇ ਪੰਜਾਬੀਆਂ ਦਾ ਸਾਂਝਾ ਆ। ਉਹ ਕਿਸੇ ਨਾਲ ਵੀ ਬੇਇਨਸਾਫੀ ਹੋਵੇ, ਉਹ ਹੈਗਾ ਬੰਦੀ ਸਿੰਘਾਂ ਦਾ ਮਸਲਾ।
ਕੀ ਦੁੱਖ ਹੈ?
ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ, ਉਹਨਾਂ ਨੇ ਦੂਣੀਆਂ ਦੂਣੀਆਂ ਭੁਗਤ ਲਈਆਂ।
ਤੁਹਾਨੂੰ ਕੀ ਲੱਗਦਾ, ਸਾਰੇ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਹੋਏਗੀ?
ਨਹੀਂ, ਟੋਟਲ ਜਿਹੜੇ ਬੰਦੀ ਸਿੰਘ ਹੈ ਨਾ ਜੀ, ਜਿਹੜੇ ਹੁਣ ਇਸ ਵੇਲੇ ਜਿਹੜੇ ਮੇਨ ਬੰਦੀ ਸਿੰਘ ਉਹ 7 ਨੇ। ਜਿਹੜੇ 25-25 ਸਾਲ ਤੋਂ ਉੱਪਰ ਵਾਲੇ ਆ, 25 ਵਾਲੇ, 28 ਵਾਲੇ, 29 ਵਾਲੇ, 34 ਵਾਲੇ, ਹਾਂਜੀ, ਉਹ 7 ਸਿੰਘ ਨੇ, ਜਿਨ੍ਹਾਂ 'ਚ ਭਾਈ ਰਾਜੋਆਣਾ ਫਾਂਸੀ ਦੀ ਸਜ਼ਾ 'ਚ ਹੈ, ਭਾਈ ਹਵਾਰਾ 28 ਸਾਲ ਤੋਂ ਹੈ, ਭਾਈ ਭਿਓਰਾ 28 ਸਾਲ ਤੋਂ ਹੈ ਔਰ ਭਾਈ ਪ੍ਰੋਫੈਸਰ ਦਵਿੰਦਰਪਾਲ ਸਿੰਘ 29 ਸਾਲ ਤੋਂ ਹੈ, ਭਾਈ ਗੁਰਮੀਤ ਸਿੰਘ ਇੰਜੀਨੀਅਰ ਜਿਹੜਾ 28 ਸਾਲ ਬਾਅਦ ਪੱਕੀ ਜ਼ਮਾਨਤ ਤੇ ਆਇਆ, 9-10 ਮਹੀਨੇ ਬਾਹਰ ਰਿਹਾ, ਉਹਦੀ ਪੱਕੀ ਜ਼ਮਾਨਤ ਰੱਦ ਕਰਕੇ ਬਿਨਾਂ ਕਿਸੇ ਕਾਰਨ ਤੋਂ ਫਿਰ ਜੇਲ੍ਹੇ ਭੇਜ ਦਿੱਤਾ ਗਿਆ।
ਠੀਕ ਹੈ। ਵਾਪਸ
ਕਿਸੇ ਨੂੰ ਪਤਾ ਹੈ? ਮੇਰੇ ਖਿਆਲ ਤੁਹਾਡੇ ਵਾਲੇ ਚੈਨਲ ਨੇ ਵੀ ਮੇਰੇ ਖਿਆਲ ਖਬਰ ਚਲਾਈ ਹੋਊਗੀ, ਲੋਕਾਂ ਤੱਕ ਪਹੁੰਚੀ ਨਹੀਂ ਗੀ।
ਦਿਖਾਈ ਹੈ ਜੀ।
ਔਰ ਮੈਂ ਪਰਸੋਂ ਇੱਕ ਰੈਲੀ 'ਚ ਘੱਟੋ ਘੱਟ 5-7 ਹਜ਼ਾਰ ਦਾ ਇਕੱਠ ਸੀਗਾ। ਮੈਂ ਉੱਥੇ ਕਿਹਾ ਵੀ ਉਹ ਸੱਜਣ ਹੱਥ ਖੜ੍ਹਾ ਕਰਿਆ ਜੇ ਜਿਨ੍ਹਾਂ ਨੂੰ ਪਤਾ ਹੈ ਕਿ ਕੋਈ ਬੰਦੀ ਸਿੰਘ ਗੁਰਮੀਤ ਸਿੰਘ ਇੰਜੀਨੀਅਰ ਹੈ। ਜਾਣਦੇ ਜੇ?
ਜਾਣਦੇ ਨੇ ਉਹ?
ਨਹੀਂ ਜਾਣਦੇ। 40 ਜਾਂ 50 ਨੇ ਵਿੱਚੋਂ ਹੱਥ ਖੜ੍ਹੇ ਕੀਤੇ ਕਿ ਇਹਨੂੰ ਪਤਾ ਹੀ ਨਹੀਂ ਕਿ ਗੁਰਮੀਤ ਸਿੰਘ ਇੰਜੀਨੀਅਰ ਵੀ ਹੈਗਾ ਆ।
ਠੀਕ ਹੈ।
ਜਿਹੜਾ ਬੰਦੀ ਸਿੰਘ ਜਿਹੜਾ 28 ਸਾਲ ਕੱਟ ਕੇ ਆਇਆ ਸੀ ਤੇ ਵਿਚਾਰਾ ਭੌਂ ਕੇ ਫਿਰ ਜੇਲ੍ਹੇ ਚਲਾ ਗਿਆ।
ਜੀ ਬਿਲਕੁਲ।
ਹਾਂਜੀ, ਉਹਨਾਂ ਦੀ ਕੁਰਬਾਨੀ ਘੱਟ ਹੈ?
ਮੇਰਾ ਆਖਰੀ ਸਵਾਲ ਹੈ ਵਲਟੋਹਾ ਸਾਹਿਬ, ਤੁਸੀਂ ਇਹ ਗੱਲ ਨੂੰ ਐਪਰੀਸ਼ੀਏਟ ਕਰਦੇ ਹੋ ਕਿ ਅੰਮ੍ਰਿਤਪਾਲ ਨੇ ਨੌਜਵਾਨਾਂ ਨੂੰ ਨਸ਼ਾ ਛੁਡਵਾ ਕੇ ਅੰਮ੍ਰਿਤ ਸੰਚਾਰ
ਮੈਂ ਇਸ ਗੱਲ ਵਾਲੇ ਪਾਸੇ ਨਹੀਂ ਪੈਂਦਾ। ਇੱਥੇ ਨਸ਼ਾ ਛਡਾਉਣ ਵਾਲੇ ਹੋਰ ਵੀ ਹੈਗੇ, ਅੰਮ੍ਰਿਤ ਛਕਾਉਣ ਵਾਲੇ ਬਥੇਰੇ ਹੈਗੇ ਆ। ਜਦੋਂ ਅੰਮ੍ਰਿਤਪਾਲ ਸਿੰਘ ਨਹੀਂ ਹੈਗਾ ਸੀ, ਉਦੋਂ ਵੀ ਅੰਮ੍ਰਿਤ ਸੰਚਾਰ ਚੱਲਦਾ ਸੀਗਾ। ਹਾਂਜੀ, ਉਦੋਂ ਵੀ ਚੱਲਦਾ ਸੀਗਾ, ਬੜੇ ਲੰਬੇ ਸਮੇਂ ਤੋਂ ਚੱਲਦੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਤਾਂ ਖੁਦ 30 ਸਾਲ ਦੀ ਉਮਰ 'ਚ ਅੰਮ੍ਰਿਤ ਛਕਿਆ ਆ। ਹਾਂਜੀ।
ਜਦੋਂ ਮਹਾਰਾਜ ਨੇ ਸੋਝੀ ਦਿੱਤੀ।
ਚਲੋ ਸੋਝੀ ਦਿੱਤੀ। ਮੈਂ ਮੋਟੀ ਜਿਹੀ ਗੱਲ ਕਰਾਂ, ਕਿੰਨੀਆਂ ਸੀਟਾਂ ਆ ਰਹੀਆਂ, ਕਿੰਨੀਆਂ ਨਹੀਂ ਆ ਰਹੀਆਂ, ਇਹ ਮੇਰਾ ਪ੍ਰਧਾਨ ਜਵਾਬ ਦੇ ਸਕਦਾ। ਉਹਦੇ ਕੋਲੇ ਰਿਪੋਰਟ ਹੋਊਗੀ, ਸੁਖਬੀਰ ਸਿੰਘ ਬਾਦਲ ਕੋਲੇ। ਮੈਨੂੰ ਤਾਂ ਪਤਾ ਖਡੂਰ ਸਾਹਿਬ ਦਾ। ਖਡੂਰ ਸਾਹਿਬ ਦਾ ਲੋਕਾਂ 'ਚ ਮੈਂ ਇੱਕੋ ਗੱਲ ਕੀਤੀ ਹੈ ਕਿ ਭਾਈ ਜੇ ਮੇਰੀ ਕਰਤੂਤ ਚੰਗੀ ਹੈ, ਜੇ ਤੁਹਾਨੂੰ ਪਤਾ ਆ ਕਿ ਮੇਰਾ ਕੰਮ ਕਰਨ ਦਾ ਤਰੀਕਾ ਕੀ ਹੈ, ਮੇਰਾ ਗੱਲ ਕਰਨ ਦਾ ਤਰੀਕਾ ਕੀ ਹੈ, ਮੇਰਾ ਆਵਾਜ਼ ਉਠਾਉਣ ਦਾ ਤਰੀਕਾ ਕੀ ਹੈ, ਹਾਂਜੀ, ਲੋਕਾਂ ਵਿੱਚ ਵਿਚਰਨ ਦਾ ਤਰੀਕਾ ਕੀ ਹੈ, ਡਿਵੈਲਪਮੈਂਟ ਦੇ ਕੰਮ ਕਰਨ ਦਾ ਮੈਨੂੰ ਕੀ ਚਾਅ ਆ, ਹਾਂਜੀ, ਕੀ ਮੈਂ ਲੋਕਾਂ ਨੂੰ ਕਿੰਨਾ ਟਾਈਮ ਦੇਣਾ ਹੈ, ਕੀ ਮੈਂ ਇਸ ਤੋਂ ਇਲਾਵਾ ਕੋਈ ਹੋਰ ਕਿਸੇ ਪਾਸੇ ਧਿਆਨ ਦੇਣਾ ਹੈ।
ਠੀਕ ਹੈ। ਠੀਕ ਹੈ।
ਮੇਰਾ ਤੇ 24 ਘੰਟੇ ਇਹੀ ਕੰਮ ਹੈ। ਤੇ ਜੇ ਤੁਸੀਂ ਸਮਝਦੇ ਕਿ ਵੀ ਇਹ ਸਾਡੀਆਂ ਆਸਾਂ ਤੇ ਪੂਰਾ ਉਤਰ ਸਕਦਾ ਹੈ, ਤੇ ਫਿਰ ਤੇ ਭਾਈ ਹਰ ਕੋਈ ਵੋਟ ਪਾਇਆ ਜੇ। ਤੇ ਜੇ ਤੁਸੀਂ ਸਮਝਦੇ ਜੇ
ਵੈਸੇ ਸਾਰਾ ਦਿਨ ਬਾਹਰ ਰਹਿੰਦੇ ਹੋ, ਕੌਨਫੀਡੈਂਟ ਹੋ?
ਹੈਂ?
ਲੋਕਾਂ ਦਾ ਹੈਗਾ ਤੁਹਾਡੇ ਵੱਲ ਝੁਕਾਅ ਹੈਗਾ ਨਾ, ਲੋਕ ਹੈਗੇ ਨੇ ਤੁਹਾਡੇ ਨਾਲ? ਹੁਣ ਵੀ ਸਵੇਰ ਦੇ ਨਿਕਲੇ ਹੋਏ ਹੋ, ਤੜਕੇ ਦੇ ਹੁਣੇ ਆਏ ਹੋ।
ਨਹੀਂ ਚਲੋ, ਪਤਾ ਨਹੀਂ ਤੁਸੀਂ ਸਵਾਲ ਵਾਰ-ਵਾਰ ਕਿਉਂ ਕਰ ਰਹੇ ਜੇ। ਜਿਹਾ ਲੋਕ ਹੁੰਦੇ ਤਾਂ ਤਦ ਹੀ ਚਾਅ ਹੁੰਦਾ ਹੈ, ਤਦ ਹੀ ਮੁੱਛਾਂ ਕੁੰਡੀਆਂ ਰਹਿੰਦੀਆਂ।
ਅੱਛਾ, ਕੁੰਡੀਆਂ ਮੁੱਛਾਂ ਕਰਕੇ ਤੁਰਦੇ ਹੋ।
ਠੀਕ ਹੈ, ਹਾਂ, ਮੁੱਛਾਂ ਕੁੰਡੀਆਂ ਰਹਿੰਦੀਆਂ ਨੇ, ਚਿਹਰੇ ਤੇ ਲਾਲੀ ਰਹਿੰਦੀ ਹੈ, ਠੀਕ ਹੈ, ਆਵਾਜ਼ 'ਚ ਦਮ ਰਹਿੰਦਾ ਹੈ, ਇਹ ਤਦ ਹੀ ਰਹਿੰਦੇ ਹੈ।
ਠੀਕ ਹੈ, ਠੀਕ ਹੈ।
ਹਾਂਜੀ, ਤੇ ਨਹੀਂ ਤਾਂ ਇੱਥੇ ਕਈਆਂ ਦੀ ਪੁੱਛ ਕੇ ਵੇਖ ਲਿਆ ਜੀ ਉਹਨਾਂ ਦਾ ਹਾਲ ਕੀ ਬਣਿਆ ਫਿਰ। ਮੈਂ ਅੱਜ ਇੱਕ ਤੁਹਾਨੂੰ ਦੱਸਦਾ, ਮੈਂ ਇੱਕ ਸਾਡੇ ਇਲਾਕੇ 'ਚ ਮੰਦਰ ਹੈ, ਇੱਕ ਅਸਲੀਅਤ ਹੁੰਦੀ ਧਰਤੀ ਤੇ, ਗਰਾਊਂਡ ਰਿਐਲਿਟੀ।
ਗਰਾਊਂਡ ਰਿਐਲਿਟੀ ਕਹਿੰਦੇ ਆ ਜਿਹਨੂੰ।
ਤੇ ਮੇਰਾ ਖਿਆਲ ਸੁਮਨ ਨੂੰ ਮੇਰਾ ਖਿਆਲ ਵਾਹਵਾ ਚਿਰ ਦੀ ਜਰਨਲਿਜ਼ਮ 'ਚ ਹੈ ਨਾ, 8-9 ਸਾਲ ਹੋ ਗਏ।
8-9 ਸਾਲ ਹੋ ਗਏ ਜੀ।
5 ਸਾਲ ਪਹਿਲਾਂ ਦਾ ਤਾਂ ਪਤਾ ਹੈ ਨਾ, 5 ਸਾਲ ਪਹਿਲੋਂ ਵੀ ਮੈਂ ਭਾਵੇਂ ਆਪਦੀ ਭੈਣ ਦਾ ਵਿਰੋਧੀ ਨਹੀਂ, ਵੱਡੀ ਦਾ, ਪਰਮਜੀਤ ਕੌਰ ਦਾ, ਦਿਲੋਂ ਮੈਂ ਉਹਦਾ ਹਮਾਇਤੀ ਹਾਂ।
ਹਾਂਜੀ ਹਾਂਜੀ।
ਜਿੰਨਾ media, electronic media, web channels, print media, Bibi Khalra 1999 ਵਾਲਾ ਰਿਕਾਰਡ ਬੀੜੂਗੀ। ਹਾਂਜੀ, ਬੀਬੀ ਖਾਲੜਾ ਜਿਹੜੀ ਹੈ ਹਿੰਦੁਸਤਾਨ ਦਾ ਰਿਕਾਰਡ ਫਿੱਟ ਕਰੂਗੀ, ਸਭ ਤੋਂ ਵੱਧ ਵੋਟਾਂ ਤੇ ਜਿੱਤੂਗੀ। ਤੀਜੇ ਨੰਬਰ ਤੇ ਆਏ। ਜਿਹੜੀ ਗਰਾਊਂਡ ਰਿਐਲਿਟੀ ਹੁੰਦੀ ਹੈ ਨਾ, ਉਹਨੂੰ ਮਿੱਥ ਕੇ ਚੱਲੋ। ਲਾਲਾ ਲਾਲਾ ਧਾਤਾ ਧਾਤਾ ਨਾ ਤੇ ਕੈਨੇਡਾ ਵਾਲੇ ਨੇ ਵੋਟ ਪਾਉਣੀ ਜੇ ਜਿਹੜਾ ਉੱਥੇ ਬੈਠਾ ਨੱਪੀ ਕੱਲੀ ਆਉਂਦਾ। ਮੇਰੀ ਇੱਕੋ ਗੱਡੀ ਹੁੰਦੀ ਆ ਹਲਕੇ 'ਚ, ਮੈਂ ਆਪਦੇ ਜਦੋਂ ਤੋਂ ਕਰਦਾ ਹਾਂ ਨਾ, ਤੇ ਜਦੋਂ ਮੈਂ MLA ਸੀ ਉਦੋਂ ਮੇਰੇ ਨਾਲ ਦੋ ਹੁੰਦੀਆਂ ਸੀ।
ਹੂੰ ਹੂੰ। ਅੱਛਾ, ਤੁਸੀਂ ਉਹ 10-20 ਵਾਲਾ ਕਾਫਲਾ ਲੈ ਕੇ ਨਹੀਂ ਤੁਰਦੇ?
ਮੈਂ ਦੂਜੇ ਮੈਂ ਨਹੀਂ, ਕਦੇ ਵੀ ਨਹੀਂ। ਮੈਂ ਤਾਂ ਇੱਥੇ ਪਤਾ ਨਹੀਂ ਕਿ ਵਿਚਾਰੇ ਗਰੀਬ ਦੇ ਘਰੇ ਚੱਲ ਜਾਣਾ ਤੇ ਉਹਦੇ ਕੋਲ ਪਤਾ ਨਹੀਂ ਓਨੇ ਭਾਂਡੇ ਵੀ ਨਹੀਂ ਹੈਗੇ ਜਿੰਨਿਆਂ ਨੂੰ ਮੈਂ ਉੱਥੇ ਵੱਧ ਲੈ ਕੇ ਚੱਲ ਜਾ।
ਹਾਂ।
ਪਤਾ ਨਹੀਂ ਮੈਂ ਕਿਹਦੇ ਵਿਆਹ ਤੇ ਚੱਲ ਜਾਣਾ, ਮੈਂ 50 ਬੰਦਿਆਂ ਦੀ ਬਰਾਤ ਲੈ ਕੇ ਚੱਲ ਜਾ ਤੇ ਜਾਂਦੇ ਇਹ ਮੈਂ ਤਾਂ ਭਾਵੇਂ ਨਹੀਂ ਖਾਂਦਾ ਪੀਂਦਾ, ਇਹ ਜਾ ਕੇ ਸਾਰੀ ਮੱਛੀ ਇਹੀ ਰਗੜ ਦੇਣ। ਹਾਂਜੀ, ਠੀਕ ਹੈ ਨਾ। ਇਸ ਕਰਕੇ ਮੈਂ ਨਹੀਂ ਕਦੀ, ਤੇ ਮੈਂ ਤਾਂ ਹੁਣ ਵੀ ਮੇਰੇ ਨਾਲ ਤਿੰਨਾਂ ਗੱਡੀਆਂ ਦਾ ਹੀ ਹੈ, ਤਿੰਨ ਗੱਡੀਆਂ ਹੀ ਆ, ਤੇ ਤਿੰਨ ਗੱਡੀਆਂ ਜਿਹੜੀਆਂ ਉਧਰੋਂ ਲਾਓ ਆ, ਕੋਈ ਮੰਨਦਾ ਨਹੀਂ ਮੰਨਦਾ, ਮੈਂ ਤਾਂ ਨਾ ਕਦੀ ਲਾਈਨ ਕ੍ਰਾਸ ਕੀਤੀ ਹੈ, ਪਰ ਮੈਨੂੰ ਆਸ ਹੈ, ਭਰੋਸਾ ਆ ਲੋਕਾਂ ਤੇ ਤੇ ਰੱਬ ਤੇ ਕਿ ਲੋਕੀ ਮੇਰੀ ਕਰਤੂਤ ਦਾ ਮੁੱਲ ਜ਼ਰੂਰ ਪਾਉਣਗੇ।
ਤੇ ਬਹੁਤ ਧੰਨਵਾਦ, ਤੁਸੀਂ ਕੀਮਤੀ ਸਮਾਂ ਸਾਨੂੰ ਦਿੱਤਾ ਹੈ। ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਔਰ ਜਿਹੜੀ ਇਹ ਚਿਹਰੇ ਦੀ ਲਾਲੀ ਹੈ ਔਰ ਇਹ ਕੁੰਡੀਆਂ ਮੁੱਛਾਂ ਨੇ, ਇਸੇ ਤਰ੍ਹਾਂ ਬਰਕਰਾਰ ਰਹੇ 4 ਤੋਂ ਬਾਅਦ ਵੀ, ਇਹੀ ਉਮੀਦ ਅਸੀਂ ਕਰਦੇ ਹਾਂ। ਤੇ ਇਹ ਸੀ ਅੱਜ ਦੀ ਸਾਡੀ ਖਾਸ ਸ਼ਖਸੀਅਤ ਵਿਰਸਾ ਸਿੰਘ ਵਲਟੋਹਾ, ਜੋ ਕਹਿੰਦੇ ਨੇ ਕਿ ਖਡੂਰ ਸਾਹਿਬ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ ਹੈ ਔਰ ਐਤਕੀ ਇੰਨੇ ਕੌਨਫੀਡੈਂਟ ਨੇ। ਇੱਕ ਐਗਜ਼ਾਮਪਲ ਇਹਨਾਂ ਨੇ ਸ਼ੇਅਰ ਕੀਤੀ ਹੈ, ਪਰ ਬਾਕੀ ਜਿਹੜਾ ਸਿੱਟਾ ਹੈ, ਜਿਹੜਾ ਰਿਜ਼ਲਟ ਹੈ, ਉਹ ਤਾਂ 4 ਨੂੰ ਹੀ ਸਾਹਮਣੇ ਆਏਗਾ, ਪਰ ਚਿਹਰੇ ਦੀ ਲਾਲੀ ਬਹੁਤ ਕੁਝ ਬਿਆਨ ਕਰ ਰਹੀ ਹੈ। ਤਾਂ ਇਸ ਖਾਸ ਮੁਲਾਕਾਤ ਦੇ ਵਿੱਚ ਫਿਲਹਾਲ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
Thank you.